ਆਪਾਂ ਸਰਸਾ ਜੋ ਸਟੇਸ਼ਨ ਤੇ ਖੜੇ ਆ ਤੇ ਹਿਸਾਰ ਚੱਲੇ ਆ ਤੇ ਦਿਖਾਉਣੇ ਆ ਤੁਹਾਨੂੰ ਪੁਲ। ਚੜ੍ਹਦੇ ਆ ਪੁਲ ਆਪਾਂ। ਆਹ ਦੇਖੋ, ਆਹ ਆਪਣਾ ਪਰਿਵਾਰ ਆ ਸਾਰਾ। ਤੇ ਪੁਲ ਚੜ੍ਹਦੇ ਆ, ਪਰਲੇ ਦੋ ਨੰਬਰ ਪਲੇਟਫਾਰਮ ਤੇ ਜਾਣਾ ਹਿਸਾਰ ਵਾਲੀ ਟ੍ਰੇਨ ਤੇ ਚੜਾਂਗੇ ਆਪਾਂ।
ਟ੍ਰੇਨ ਤੇ ਚੜ੍ਹਦੇ ਕ੍ਰਾਸ ਕਰ ਰਹੇ ਆ, ਉਹ ਆਪਣੀਆਂ ਸਵਾਰੀਆਂ ਅੱਧੀਆਂ ਲੈ ਗਏ
ਅੱਗੇ ਕਿੱਥੇ ਵਗ ਜਾਂਗੇ?
ਉਹ ਮੇਰੀ ਭਾਬੀ ਕੀ ਦੀ ਲੱਤਾਂ ਦੁਖੀ ਜਾਂਦੀਆਂ ਕਹਿੰਦੀ ਮੇਰੀਆਂ।
ਆਪਣੀਆਂ ਸਵਾਰੀਆਂ ਚੜੀ
ਉਹ ਮੇਰੀ ਭਤੀਜੀ ਆ, ਮੇਰੀ ਭਾਣਜੀ ਆ, ਭੈਣ ਤੇ ਉਹ ਮਗਰ ਭਰਾ ਹੀ ਜਾਂਦਾ, ਉਹ ਵੀ ਵਲੌਗ ਬਣਾਈ ਜਾਂਦਾ ਆਪਣਾ। ਤੇ ਇੱਕ ਚੈਨਲ ਨੂੰ ਸਪੋਰਟ ਕਰਿਆ ਕਰੋ ਜਰੂਰ ਭਰਾ, ਬਹੁਤ ਮਿਹਨਤ ਨਾਲ ਬਣਾਉਣੇ ਆ। ਇਸ ਟਾਈਮ ਹੁਣ ਪੁਲ ਤੇ ਆਪਾਂ
ਟ੍ਰੇਨ ਆ ਗਈ ਬਈ, ਜਲਦੀ ਕਰੋ।
ਟ੍ਰੇਨ ਆ ਗਈ ਤੇ ਜਾ ਰਹੇ ਆ। ਲੈ ਵੀ ਥੱਲੇ ਉਤਰ ਰਹੇ ਆ,
ਸਵਾਰੀਆਂ ਬਾਕੀ
ਥੱਲੇ ਉਤਰ ਰਹੇ ਆ ਸਾਰੇ। ਆਪਣੇ ਧਿਆਨ ਨਾਲ ਉਤਰੀ, ਪੁਲ ਤੋਂ ਥੱਲੇ ਉਤਰ ਰਹੇ ਆ। ਬਾਅਦ ਦੀ ਲੋਕੇਸ਼ਨ ਥੱਲੇ ਦਿਖਾਉਣੀ ਆ ਆਪਾਂ ਤੁਹਾਨੂੰ।
ਚੱਲ ਬਾਈ, ਚੱਲ ਬਾਈ, ਚੱਲ ਬਾਈ।
ਆਪਦੇ ਢਿੱਡ ਦੇ ਧਿਆਨ
ਹੈ ਹੋ ਜਾਂਦੀ ਸਾਡੀ ਸੀਟ ਤੇ ਕਮਲੀ।
ਚੱਲ ਭੈਣੇ, ਚੱਲ ਚੱਲ।
ਟ੍ਰੇਨ ਆਈ ਜਾਂਦੀ ਹੈ, ਜਲਦੀ।
ਉਹ ਵਿਚਾਰੀ ਮੋਟੀ ਜਿਹੀ ਮੇਰੀ ਭਾਬੀ ਹੌਲੀ ਹੌਲੀ ਉਤਰਦੀ ਆ। ਭਈ ਹੌਲੀ ਉਤਰ ਜੀ, ਕਿਤੇ ਡਿੱਗਣਾ ਜੀ।
ਤੂੰ
ਚੱਲ ਬਈ, ਚੱਲ ਬਈ, ਚੱਲ ਬਈ।
ਮੋਟਾ।
ਮੇਰਾ ਤਾਂ ਤੁਹਾਡੇ ਕੋਈ ਮੋਟਾ ਨਹੀਂ। ਆਹ ਦੇਖੋ ਜੀ, ਇਹ ਲੋਕੇਸ਼ਨ ਆ ਸਿਰਸਾ ਤੇ ਜੋ ਹੁਣ ਆਪਣਾ ਛੇ ਵੱਜ ਕੇ ਚਾਲੀ ਮਿੰਟ ਤੇ ਆਪਣਾ ਟ੍ਰੇਨ ਦਾ ਸਮਾਂ ਹੈਗਾ ਤੇ ਬਾਅਦ ਦੀ ਲੋਕੇਸ਼ਨ ਤੁਹਾਡੇ ਨਾਲ ਫੇਰ ਕਰਦੇ ਆ ਸਾਂਝੀ। ਭੈਣ ਆ ਇੱਧਰ, ਉਹ ਭਰਾ ਖੜਾ ਗਾ ਇੱਧਰ ਆ। ਮੇਰੀ ਭਾਬੀ ਆ, ਪਾਣੀ ਵਾਲਾ ਪੀਂਦੀ ਆ, ਘੱਟੋ ਘੱਟ ਚਾਰ ਬੋਤਲਾਂ ਪੀ ਗਈ ਹੁਣ ਇੱਥੇ ਪਹਿਲਾਂ। ਆ ਮੇਰਾ ਭਤੀਜਾ ਗਾ। ਕਿੰਨੀਆਂ ਬੋਤਲਾਂ ਪੀ ਗਈ ਢਿੰਡੀ ਤੇਰੀ ਮੰਮੀ ਓਏ? ਹਾਂ ਮੇਰੀ ਅੱਬੀ ਚਾਰ ਬੋਤਲਾਂ ਪੀ ਚੁੱਕੀ ਮੇਰੀ ਅੱਬੀ, ਪੰਜਵੀਂ ਬੋਤਲ ਲਿਆ ਕੇ ਦਿੱਤੀ ਆ। ਇੱਕ ਸਾਡੇ ਕੋਲ ਇੱਧਰ ਆ ਗਈ, ਅਸੀਂ ਆਹ ਭਰ ਕੇ ਲਿਆਏ ਬੋਤਲ। ਤੇ ਬਾਕੀ ਲੋਕੇਸ਼ਨ ਇਹ ਤੁਹਾਨੂੰ ਦੱਸ ਹੀ ਦਿੱਤੀ, ਸਿਰਸਾ ਸਟੇਸ਼ਨ।
ਟ੍ਰੇਨ ਆ ਗਈ।
ਟ੍ਰੇਨ ਆ ਗਈ ਤਾਂ ਹੁਣ ਤੁਹਾਨੂੰ ਟ੍ਰੇਨ ਵੀ ਦਿਖਾ ਦਿੰਦੇ ਹਾਂ।
ਟਿੱਕੀ
ਇਹੀ ਆਉਣੀ ਸੀਗੀ ਛੇ ਚਾਲੀ ਤੇ। ਦੇਖੀ ਤੇਰੇ ਵਾਲੇ ਤੇ ਟਾਈਮ ਦੇਖੀ। ਆਹ ਫੋਨ ਫੜਾ ਦੇ ਭਾਬੀ।
ਚਾਹ ਵਿੱਚ ਇਹਨੇ ਕਾ ਤੂੰ ਚੜ ਪਹਿਲਾਂ।
ਲੈ ਫੜੀ ਹੁਣ।
ਫੜੀ ਭਾਬੀ ਇਹ ਫੋਨ।
ਉਹ ਮੇਰੀ ਅੱਬੀ ਕਹਿੰਦੀ ਇਹਦੇ ਤੇ ਚੜ, ਹੁਣ ਸਾਰੇ ਹੀ ਚੜਾਂਗੇ। ਮੇਰੇ ਅੱਬੀ ਨੂੰ ਪਹਿਲਾਂ ਚੜਾਵਾਂਗੇ। ਥੋੜੀ ਜਿਹੀ ਇਹ ਮੋਟੀ ਆ ਥੋੜੀ ਜਿਹੀ ਵਿਚਾਰੀ। ਅੱਛਾ ਮਾਲ ਗੱਡੀ ਆ, ਮਾਲ ਗੱਡੀ ਇਹਦੇ ਤੇ
ਮਾਲ ਗੱਡੀ ਤੇ ਚੜਾਂਗੇ।
ਸਵਾਰੀਆਂ ਵਾਲੀ ਆ। ਤੁਹਾਨੂੰ ਦਿਖਾਉਣੇ ਆ ਲੋਕੇ।
ਅੱਛਾ, ਸਾਈਡ ਆ।
ਪਰਲੀ ਸਾਈਡ ਆ ਵੈਸੇ ਉਹ।
ਤੇ ਆਪਾਂ ਇੱਧਰਲੀ ਸਾਈਡ ਜਾਵਾਂਗੇ ਹੈਂ।
ਹਾਂ, ਆਪਣੀ ਇੱਧਰ ਦੀ ਸਾਈਡ। ਉਹ ਬਹਿ ਗਈ ਮੇਰੀ ਭਾਬੀ ਦਾ।
ਹਾਂ, ਗੱਡੀ ਦੀ ਬਣਾ ਲਾ।
ਉਹ ਟ੍ਰੇਨ ਭਾਲੀ ਜਾਂਦੀ ਹੈ ਵਿਚਾਰੀ, ਕਦੋਂ ਆਊਗੀ। ਹੈ ਵੀ ਟਾਈਮ ਦੇਖੀ ਜਾਂਦੀ ਆ।
ਮੈਂ ਤਾਂ ਕਿਤੇ ਆਪਣਾ ਹੀ ਆ ਇਹ।
ਆਪਣੀ ਆ, ਚੜ ਜੋ, ਆਪਣੀ ਤਾਂ ਹੈਗੀ ਆ ਉਹ। ਉਹਦੇ ਪਾਪਾ ਚਲਾਈ ਜਾਂਦਾ। ਆਪਣੀ ਰਹਿ ਗਈ ਆ। ਆ ਦੇਖੋ ਵੀ, ਪਰ ਇੱਕ ਲੈ ਜੀ, ਟ੍ਰੇਨ 'ਚ ਬਹਿ ਗਏ ਆ ਤੇ ਆਪਾਂ ਨੂੰ ਟ੍ਰੇਨ ਮਿਲ ਗਈ ਛੇ ਵੱਜ ਕੇ ਚਾਲੀ ਮਿੰਟ ਤੇ। ਸਾਰਾ ਪਰਿਵਾਰ ਵਿੱਚ ਬਹਿ ਗਿਆ। ਇੱਧਰ ਭਰਾ ਦਾ ਆ, ਭਰਾ ਦਾ, ਥੱਲੇ ਸਾਡੇ ਆਪਣੇ ਬੱਚੇ, ਭਾਬੀ ਬੈਠੀ ਆ ਤੇ ਭਤੀਜੀ ਆ ਤੇ ਇੱਧਰ ਭੈਣ ਆ ਇੱਧਰਲੀ ਸਾਈਡ। ਲਓ ਜੀ, ਬਾਕੀ ਆਪਾਂ ਅੱਗੇ ਲੋਕੇਸ਼ਨ ਜਦੋਂ ਜਾਵਾਂਗੇ ਉਹ ਵੀ ਦਿਖਾਵਾਂਗੇ ਤੁਹਾਨੂੰ। ਇੱਥੇ ਤੱਕ ਦਾ ਵਲੌਗ ਹੈ ਇੱਕ ਵਾਰ।